ਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈ ਗੁਰਦੇਵ। ਸੋ ਨਿਰਭੈ
ਮਹਾਰਾਜ ਕੀ
ਜੈ। ਜੋ ਬੋਲੇ ਸੋ ਨਿਰਭੈ।
ਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਤੇ ਉਸ ਤੋਂ ਬਾਅਦ ਖੁੱਲੇ ਪੰਡਾਲ ਦੇ ਵਿੱਚ ਦੀਵਾਨ ਸਜਾਏ ਜਾਣਗੇ। ਗੁਰੂ ਚਰਨਾਂ ਦੇ ਵਿੱਚ ਦੇਣਾ ਹੈ। ਗੁਰੂ ਘਰ ਦੇ ਵਿੱਚ ਕਿ ਇੱਕ ਸ਼ਰਧਾਲੂ ਸੇਵਾਦਾਰ ਨਿਮਾਣੇ ਬਣ ਕੇ ਰੁਝੇਵੇਂ ਹੋਣਗੇ, ਉਹਨਾਂ ਨੂੰ ਨਿਸ਼ਾਨ ਸਾਹਿਬ ਦੀ ਰਸਮ ਵੇਲੇ ਸਨਮਾਨ ਸਤਿਕਾਰ ਦੇਵਾਂਗੇ। ਜਿਨ੍ਹਾਂ ਦੇ ਰੁਝੇਵੇਂ ਕੁਝ ਲੇਟ ਕਰਨਾ, ਉਹਨਾਂ ਦਾ ਸਨਮਾਨ ਕੋਸ਼ਿਸ਼ ਜਿਹੜੀ ਆ। ਸਾਰਿਆਂ ਦਾ ਸਨਮਾਨ ਤਰੀਕੇ ਦੇ ਹੁੰਦੇ ਆ ਤੇ ਜਦੋਂ ਅਸੀਂ ਵੱਡੇ ਹਲ ਹਾਂਜੀ
ਕਰਾਂ ਸ਼ੁਰੂ।
ਹਾਂਜੀ।
ਜੈ ਗੁਰਦੇਵ ਜੀ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਚਾਰ ਸੌ ਛਿਆਨਵਾਂ ਜੋਤੀ ਜੋਤ ਸਮਾਗਮ ਡੇਰੇ ਦਾ ਮੇਲਾ ਅੱਜ ਸ਼੍ਰੋਮਣੀ ਗੁਰੂ ਰਵਿਦਾਸ ਮੰਦਰ ਜੀਟੀ ਰੋਡ ਚੱਕ ਹਕੀਮ ਵਿਖੇ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਇਹ ਜੋ ਇਤਿਹਾਸਿਕ ਜੋੜ ਮੇਲਾ ਹੈ, ਇਹ ਲਗਭਗ ਸੌ ਸਾਲ ਤੋਂ ਵੀ ਵੱਧ ਇਸ ਮੇਲੇ ਦਾ ਇਤਿਹਾਸ ਹੈ ਤੇ ਬਹੁਤ ਹੀ ਬਹੁਤ ਦੂਰ ਦੁਰਾਡੇ ਤੋਂ, ਪੰਜਾਬ ਭਰ ਦੇ ਲਾਗਲੇ ਹੋਰ ਸਟੇਟਾਂ ਤੋਂ ਬਹੁਤ ਸਾਰੀ ਸੰਗਤ ਇਸ ਮੇਲੇ ਦੇ ਵਿੱਚ ਆਪਣੀ ਸ਼ਿਰਕਤ ਕਰਦੇ ਹਨ। ਤੇ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਤਿਹਾਸਿਕ ਅਸਥਾਨ, ਜੋ ਕਿ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ ਪ੍ਰਬੰਧਕ ਕਮੇਟੀ ਇਸ ਦਾ ਰੱਖ ਰਖਾਓ, ਦੇਖ ਰੇਖ ਅਤੇ ਉਸਾਰੀ ਕਾਰਜਾਂ ਅਤੇ ਪ੍ਰਬੰਧਾਂ ਦਾ ਇੰਤਜ਼ਾਮ ਕਰਦੀ ਹੈ। ਅੱਜ ਇਸ ਮੌਕੇ ਤੇ ਸਤਿਗੁਰਾਂ ਦੀ ਮਹਿਮਾ ਕੀਰਤਨ ਅਤੇ ਗੁਰੂ ਘਰ ਵਿਖੇ ਨਿਸ਼ਾਨ ਸਾਹਿਬ ਦੀ ਰਸਮ, ਨਿਸ਼ਾਨ ਸਾਹਿਬ ਚੜ੍ਹਾਏ ਗਏ ਤੇ ਗੁਰੂ ਘਰ ਦਾ ਅਟੁੱਟ ਲੰਗਰ ਵਰਤਾਇਆ ਜਾ ਰਿਹਾ ਹੈ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਇਸ ਗੁਰੂ ਘਰ ਦੇ ਵਿੱਚ ਚੱਲ ਰਹੀ ਬਹੁਤ ਵੱਡੇ ਪੱਧਰ ਦੀ ਉਸਾਰੀ ਦੇ ਵਿੱਚ ਆਪਣਾ ਯੋਗਦਾਨ, ਆਪਣਾ ਹਿੱਸਾ ਇਸ ਦੇ ਵਿੱਚ ਜ਼ਰੂਰ ਅਸੀਂ ਬਣੀਏ ਤੇ ਇਸ ਗੁਰੂ ਘਰ ਦੇ ਦਰਸ਼ਨ ਕਰੀਏ, ਜੋ ਕਿ ਇੱਕ ਬਹੁਤ ਹੀ ਸੁੰਦਰ ਦ੍ਰਿਸ਼, ਇੱਕ ਸੁ- ਸੁੰਦਰ ਇਸ ਦਾ ਫਰੰਟ ਐਲੀਵੇਸ਼ਨ ਤੇ ਬਹੁਤ ਵੱਡੇ ਸਰੋਵਰ ਦਾ ਨਿਰਮਾਣ ਚੱਲ ਰਿਹਾ ਹੈ। ਸੋ ਇੱਕ ਵਾਰੀ ਫੇਰ ਬੇਨਤੀ, ਤਨੋ ਮਨੋ ਧਨੋ ਸਾਰੀ ਸੰਗਤ ਇਸ ਚੱਲ ਰਹੇ ਗੁਰੂ ਘਰ ਦੀ ਉਸਾਰੀ, ਬਣ ਰਹੇ ਮੰਦਰ ਤੇ ਦੀਵਾਨ ਤੇ ਦਰਬਾਰ ਹਾਲ ਤੇ ਸਰੋਵਰ ਦੇ ਵਿੱਚ ਆਪਣਾ ਵੱਧ ਤੋਂ ਵੱਧ ਸਹਿਯੋਗ ਦਿਓ। ਜੈ ਗੁਰਦੇਵ, ਧੰਨ ਗੁਰਦੇਵ।